ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ, ਕੀ ਕਿੱਥੇ ਦੇ ਰਹਿਣ ਵਾਲੇ?
ਇਹ ਦੋਨਵਾਲ ਸਾਹਿਬ ਦੇ ਜੀ।
ਅੱਛਾ, ਕੀ ਮਸਲਾ ਹੋਇਆ ਇੱਥੇ?
ਮਸਲਾ ਰਾਤੀ ਕੁੜੀ ਬਿਮਾਰ ਹੋਈ ਹੈ ਜੀ, ਇਹਨੂੰ ਲੈ ਕੇ ਆਏ ਜੀ ਅਸੀਂ ਇੱਥੇ। ਅੱਛਾ, ਬੁਖਾਰ ਚੜਿਆ ਪਿਆ ਕੁੜੀ ਨੂੰ। ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ, ਕੋਈ ਡਾਕਟਰ ਡਾਕਟਰ ਨਹੀਂ ਆਇਆ ਇੱਥੇ।
ਕਿੰਨੇ ਸਾਲ ਦਾ ਬੱਚਾ ਹੈ?
ਇਹ ਡੇਢ ਸਾਲ ਦਾ ਯਾਰ, ਗਿਆਰਾਂ ਸਾਲ ਬਾਅਦ, ਤੇਰਾਂ ਸਾਲ ਬਾਅਦ ਮੇਰੀ ਪੋਤੀ ਮੈਨੂੰ ਮਿਲੀ ਹੈ। ਮੈਂ ਝੋਲੀ ਅੱਡ ਕੇ ਪੋਤੀ ਮੰਗੀ ਹੈ ਜੀ ਮਹਾਰਾਜ ਤੋਂ।
ਤੇ ਹੁਣ ਫਿਰ ਕੀ ਹੋਇਆ ਬੱਚੇ ਨਾਲ?
ਇਹ ਬੱਚੇ ਨੂੰ ਮਾਰਤਾ ਜੀ ਇਹਨਾਂ ਨੇ, ਇਹਨਾਂ ਨੇ ਬੱਚੇ ਨੂੰ ਮਾਰਤਾ ਜੀ।
ਅੱਛਾ, ਬੱਚੇ ਕਿਵੇਂ ਕਾਰਨ ਕੀ ਦੱਸਿਆ ਇਹਨਾਂ ਨੇ ਕਿ ਕਿਵੇਂ ਡੈਥ ਹੋਈ?
ਕਾਰਨ ਦੱਸ ਹੀ ਨਹੀਂ ਰਹੇ ਜੀ।
ਕਾਰਨ ਇਹ ਹੋਇਆ ਜੀ, ਕਾਰਨ ਸਰ ਇਹ ਹੋਇਆ, ਮੈਂ ਦੱਸਾਂ ਜੀ।
ਤੁਸੀਂ ਇੱਥੇ ਲਿਆਏ?
ਕਾਰਨ ਹੋਇਆ, ਮੈਨੂੰ ਲੜਕੇ ਲੜਕੀ ਦੇ ਬੇਟੇ ਪਿਓ ਨੇ ਗੱਲ ਕੀਤੀ ਹੈ।
ਹਾਂਜੀ। ਹਾਂ।
ਮੈਨੂੰ ਕਹਿੰਦਾ, ਜੀਜਾ ਜੀ, ਉਹ ਸਾਹਮਣੇ ਉਹਦਾ ਪੀਏ ਖੜਾ ਰਾਣੀ ਦਾ, ਮੈਨੂੰ ਕਹਿੰਦਾ ਗਾਲਾਂ ਕੱਢ ਰਿਹਾ। ਮੈਂ ਕਿਹਾ, ਵੀਰੇ, ਤੈਨੂੰ ਨੇ ਗਾਲਾਂ ਕੱਢੀਆਂ, ਮੈਂ ਡਾਕਟਰ ਸਾਹਿਬ ਨੂੰ ਗਾਲਾਂ ਕੱਢੀਆਂ, ਮੈਂ ਬੰਦਾ ਦੇਖ ਕੇ ਗਾਲਾਂ ਕੱਢਦਾ। ਮੈਨੂੰ ਕਹਿੰਦਾ ਤੂੰ ਬਾਹਰ ਆ। ਮੈਂ ਕਿਹਾ ਚੱਲ ਬਾਹਰ, ਕਿੱਥੇ ਲੈਣਾ ਲਾ ਕੇ ਚੱਲ ਮੈਨੂੰ ਤੂੰ। ਹਰਮੀਤ ਸਿੰਘ ਨਾਮ ਹੈ ਇਹਦਾ। ਮੈਂ ਕਿਹਾ ਤੂੰ ਸਰਦਾਰ ਬਾਹਰ ਹੋ ਕੇ ਇਹੋ ਜਿਹੀ ਗੱਲਾਂ ਕਰ ਰਿਹਾ ਯਾਰ। ਕਹਿੰਦਾ ਇਹਨੂੰ ਬਾਹਰ ਕੱਢੋ ਹਸਪੀਟਲ ਤੋਂ। ਮੈਂ ਕਿਹਾ ਮੈਂ ਨਹੀਂ ਜਾਵਾਂਗਾ। ਮੈਂ ਪਹਿਲਾਂ ਡਾਕਟਰ ਨਾਲ ਗੱਲ ਹੋਈ ਹੈ, ਡਾਕਟਰ ਸਾਹਿਬ ਕਹਿੰਦੇ, ਪਹਿਲਾਂ ਅੰਦਰ ਜਾ ਕੇ ਬੋਲਿਆ ਮੈਂ, ਡਾਕਟਰ ਸਾਹਿਬ ਕਹਿੰਦੇ ਮੈਨੂੰ ਬਾਹਰ ਕੱਢਤਾ ਇਹਨਾਂ ਨੇ। ਚਲੋ ਮੈਂ ਵੱਡਿਆਂ ਦੇ ਕਹਿਣੇ ਤੇ, ਆ ਮਾਤਾ ਦੇ ਕਹਿਣੇ ਤੇ ਮੈਂ ਬਾਹਰ ਆ ਗਿਆ। ਸ਼ਾਹ ਤੋਂ ਬਾਹਰ ਚਲਾ, ਮੈਂ ਬਾਹਰ ਆ ਗਿਆ ਜੀ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਡਾਕਟਰ ਸਾਹਿਬ ਬਾਹਰ ਗੱਲ ਹੋਈ, ਡਾਕਟਰ ਬਾਹਰ ਆਇਆ, ਗਲਤੀ ਮੰਨਿਆ ਅੰਦਰ, ਹਾਂ ਮੇਰੇ ਤੋਂ ਗਲਤੀ ਹੋਈ ਹੈ। ਮੈਂ ਡਾਕਟਰ ਸਾਹਿਬ ਦੀ ਬਾਂਹ ਫੜੀ, ਮੈਂ ਡਾਕਟਰ ਸਾਹਿਬ ਬੋਲੋ ਹੁਣ, ਜੇ ਸੱਚੇ ਹੋ ਸਾਹਮਣੇ ਖੜ ਕੇ ਗੱਲ ਕਰੋ, ਅੱਗੇ ਆਓ ਵੀਰੇ। ਨਹੀਂ ਆਇਆ, ਜਾ ਕੇ ਕੋੜਿਆਂ ਚੜ ਗਿਆ, ਮੂੰਹ ਲਕੋ ਲਕੋ ਕੇ ਨਿਕਲ ਗਿਆ, ਕੁੰਡੀ ਮਾਰਤੀ ਉਹਨੇ।
ਪੁਲਿਸ ਮੁਲਾਜ਼ਮਾਂ ਨਾਲ
ਪੁਲਿਸ ਮੁਲਾਜ਼ਮ ਨੇ ਮੇਰੇ ਬੇ- ਪੁਲਿਸ ਪੁਲਿਸ ਮੁਲਾਜ਼ਮ ਨੇ ਗੱਲ ਨਹੀਂ ਜੀ।
ਇਹ ਬਿਨਾਂ
ਬੇ- ਬੇਟੀ ਜਦੋਂ ਢਿ- ਬੇਟੀ ਜਦੋਂ ਢਿੱਲੀ ਹੋਈ, ਇੱਕ ਮਿੰਟ ਜੀ, ਮੈਂ ਘਰ ਸੀ, ਬੇਟੀ ਜਦੋਂ ਢਿੱਲੀ ਹੋਈ ਹੈ, ਬੇਟੀ ਨੇ ਗੱਲ ਕੀਤੀ ਇੱਥੇ, ਮਾਂ ਨੇ ਬੱਚੇ ਨੂੰ ਠੰਡ ਲੱਗ ਰਹੀ ਹੈ। ਉਹ ਡਾਕਟਰ ਕੀ ਜਵਾਬ ਦੇ ਰਿਹਾ? ਮੈਨੂੰ ਮੈਂ ਡਾਕਟਰ ਦਾ ਨਾਮ ਨਹੀਂ ਜਾਣਦਾ। ਡਾਕਟਰ ਕਹਿੰਦਾ ਕੁੜੀ ਨੂੰ ਠੰਡ ਨਹੀਂ, ਤੈਨੂੰ ਠੰਡ ਲੱਗ ਰਹੀ ਹੋਣੀ। ਇਹ ਠਰਕਾ ਮਾਰਦਾ ਫਿਰਦਾ ਰਿਹਾ ਕੇ ਹੈ, ਕਹਿੰਦਾ ਕੁੜੀ ਨੂੰ ਠੰਡ, ਤੈਨੂੰ ਠੰਡ ਲੱਗ ਰਹੀ ਹੈ। ਇਹ ਕੱਖ ਗੱਲ ਕਰਨ ਦੀ ਮਿਸਬੇਵ ਕੀਤਾ, ਤੈਨੂੰ ਨੂੰ ਠੰਡ ਲੱਗ ਰਹੀ ਹੈਗੀ। ਜੇ ਉਹਨਾਂ ਕਾ ਦੁੱਧ ਬ- ਬੱਚਾ ਦੁੱਧ ਮੰਗ ਰਿਹਾ, ਚੰਗਾ ਭਲਾ ਮਾਂ ਨਾਲ ਪਿਓ ਨਾਲ ਗੱਲਾਂ ਕਰਦਾ ਰਿਹਾ ਬੱਚਾ, ਮੰਮੀ ਮੰਮੀ ਪਾਪਾ ਪਾਪਾ ਕਰਦਾ ਰਿਹਾ। ਜਦੋਂ ਦਵਾਈ ਦੇ ਉਹਨੂੰ ਕਹਾ ਦਵਾਈ ਦੁੱਧ ਪਿਲਾ ਦਈਏ, ਨਹੀਂ ਪੀਣ ਦਿੱਤਾ ਪਿਲਾਉਣ ਦਾ ਦੁੱਧ ਨੇ ਡਾਕਟਰ ਨੂੰ।
ਨਹੀਂ ਮਿਲ ਦਿੱਤਾ ਉਹਨਾਂ ਨੇ। ਨਹੀਂ ਮਿਲ
ਮੈਨੂੰ ਬਾਅਦ ਚ ਪਤਾ ਲੱਗਿਆ ਟੀਕਾ ਗਲਤ ਲਾਤਾ ਇਹਨਾਂ ਨੇ, ਦੱਸਿਆ ਕਹਿੰਦੇ ਟੀਕਾ ਗਲਤ ਲੱਗਾ। ਉਹ ਆ ਮੰਨਿਆ, ਕਹਿੰਦੇ ਮੇਰੀ ਗਲਤੀ ਹੋਈ ਹੈ।
ਪ੍ਰੋਬਲਮ ਦੱਸੀ ਸੀ ਵੀ ਕੀ ਬੱਚੇ ਨੂੰ ਪ੍ਰੋਬਲਮ ਕੀ ਹੈ?
ਕੁਛ ਨਹੀਂ ਦੱਸਿਆ ਇਹਨੇ।
ਦੱਸਿਆ ਜੀ, ਉਹ ਆਪ ਕਹਿ ਰਹੇ।
ਟੀਕਾ ਨੇ ਆਪ ਗਲਤ ਲਾਇਆ।
ਤੁਹਾਡਾ ਕੀ ਨਾਮ ਹੈ?
ਮੇਰਾ ਹਰਵਿੰਦਰ ਸਿੰਘ ਹੈ ਜੀ।
ਤੁਸੀਂ ਕੀ ਲੱਗਦੇ ਹੋ ਬੱਚੇ?
ਮੈਂ ਮਾਮਾ ਜੀ ਉਹਨਾਂ ਦਾ। ਬੱਚੇ ਦਾ।
ਅੱਛਾ, ਤੁਸੀਂ ਪੁਲਿਸ ਮੁਲਾਜ਼ਮਾਂ ਨਾਲ ਕਿਉਂ ਬਹਿਸ ਕਰ ਰਹੇ ਸੀ?
ਮੈਂ ਬਹਿਸ ਤਾਂ ਕਰ ਰਿਹਾ ਸੀ, ਇੱਕ ਤਾਂ ਇਹਨਾਂ ਨੂੰ ਅਸੀਂ ਬੁਲਾਇਆ ਨਹੀਂ ਹੈਗਾ, ਬਿਨਾਂ ਬੁਲਾਏ ਆਏ ਨੇ ਔਰ ਤੇ ਇੱਕ ਹੀ ਮੁਲਾਜ਼ਮ ਆਇਆ ਸੀਗਾ ਸਿਰਫ ਪ- ਪਮਨ ਕੁਮਾਰ ਜੀ।
ਅੱਛਾ।
ਬਿਨਾਂ ਕੰਪਲੇਂਟ ਕੀਤੇ ਆਏ ਨੇ। ਉੱਤੋਂ ਕਹਿ ਰਹੇ ਨੇ ਅਸੀਂ ਬੱਚਾ ਲੈ ਲੈ ਕੇ ਜਾਣ ਲੱਗੇ ਆ ਪੋਸਟਮਾਰਟਮ ਲਈ, ਜਦ ਕਿ ਅਸੀਂ ਇਹਨਾਂ ਨੂੰ ਕਿਹਾ ਹੀ ਨਹੀਂ, ਜਦ ਕੰਪਲੇਂਟ ਨਹੀਂ ਕੀਤੀ ਇਹ ਪੋਸਟਮਾਰਟਮ ਲਈ ਬੱਚਾ ਕਿਵੇਂ ਲੈ ਕੇ ਜਾ ਸਕਦੇ ਨੇ?
ਫਿਰ ਕੰਪਲੇਂਟ ਤੁਸੀਂ ਕਰਨੀ ਸੀ ਕਿ ਨਹੀਂ?
ਕੰਪਲੇਂਟ ਕਰਨੀ ਜਦੋਂ ਕਰਾਂਗੇ ਫਿਰ ਲੈ ਕੇ ਜਾਣਗੇ ਨੇ। ਇਹਨਾਂ ਨੂੰ ਕਿਸ ਨੇ ਕਹਿ ਤਾ ਕਿ ਵੀ ਹਾਂ ਵੀ ਅਸੀਂ ਪੋਸਟਮਾਰਟਮ ਕਰਵਾਉਣਾ ਹੈਗਾ ਜੀ? ਹਾਂਜੀ, ਸਾਰੀ ਗਲਤੀ ਹਸਪੀਟਲ ਵਾਲੇ ਜੀ।
ਹਾਂਜੀ, ਪੁਲਿਸ ਤਾਂ ਇਹਨਾਂ- ਪੁਲਿਸ ਦੇ ਸਾਹਮਣੇ ਬੰਦਾ ਖੜਾ ਜੀ, ਸਾਹਮਣੇ ਬੰਦਾ ਖੜਾ ਹੈ, ਉਹ ਕੰਪਰੋਮਾਈਜ਼ ਕਰਾਉਣ ਲਈ ਸਾਡੀ ਆਇਆ ਸੀਗਾ।
ਅੰਬਰ ਉਹ ਖੜਾ ਹੀ ਸਾਹਮਣੇ ਉਹ।
congress ਦਾ ਬੰਦਾ ਸੀਗਾ, bjp ਦਾ bjp ਦਾ ਬੰਦਾ ਸੀਗਾ, ਕੰਪਰੋਮਾਈਜ਼ ਕਰਾਉਣ ਲਈ ਸਾਡੀ ਆਇਆ ਸੀਗਾ। ਮੈਂ ਅੰਦਰ ਵੀਡੀਓ ਬਣਾਉਣ ਲੱਗਾ, ਮੈਨੂੰ ਕਹਿੰਦਾ, ਹਾਂਜੀ,
ਪੁਲਿਸ ਕੀ ਕਹਿ ਰਹੀ ਹੈ ਹੁਣ? ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿ ਪੁਲਿਸ ਤੁਹਾਡੇ ਸਾਹਮਣੇ ਖੜੀ ਹੈ ਜੀ। ਪੁਲਿਸ ਕਹਿ ਰਹੀ ਹੈ ਅਸੀਂ ਬੱਚਾ ਲੈ ਕੇ ਜਾਣਾ ਹੈ, ਜਦ ਕਿ ਅਸੀਂ ਹਜੇ ਬ- ਹਾਂਜੀ, ਅਸੀਂ ਕਿਹਾ ਸੀ ਅਸੀਂ ਉੱਥੇ ਆ ਕੇ ਕੰਪਲੇਂਟ ਕਰਾਵਾਂਗੇ ਜੀ, ਉਸ ਤੋਂ ਬਾਅਦ ਅਸੀਂ ਬ- ਬੱਚਾ ਲੈ ਕੇ ਜਾਣ ਦੇਵਾਂਗੇ ਜੀ। ਹਜੇ ਅਸੀਂ ਕੰਪਲੇਂਟ ਨਹੀਂ ਕਰਵਾਈ ਜੀ।
ਇਹਨਾਂ ਨੇ ਪਹਿਲੀ ਬੁਲਾ ਲਿਆ ਪੁਲਿਸ ਵਾਲਿਆਂ ਨੂੰ।
ਡਾਕਟਰ ਪਹਿਲੇ ਤਾਂ ਇੱਥੇ ਹੀ ਸੀਗੇ ਜੀ, ਸ਼ਿਵਰਾਜ ਜੀ ਨਾਮ ਜੀ ਉਹਨਾਂ ਦਾ, ਪਹਿਲੇ ਇੱਥੇ ਹੀ ਸੀਗੇ। ਉਹਨਾਂ ਤੋਂ ਮੈਂ ਜਵਾਬ ਮੰਗਿਆ ਵੀ ਦੱਸੋ ਬੱਚੇ ਨੂੰ ਹੋਇਆ ਕੀ ਸੀਗਾ। ਉਹ ਕਹਿੰਦੇ ਸਾਡੇ ਕੋਲ ਗਲਤੀ ਹੋਈ ਆ, ਖੁਦ ਮੰਨੇ ਨੇ, ਸਾਰੇ ਮੰਨੇ ਨੇ। ਮੇਰੇ ਕੋਲ ਵੀਡੀਓ ਪਈ ਹੈ, ਦੋ ਤਿੰਨ ਡਾਕਟਰ ਦੀ ਵੀਡੀਓ ਪਈ ਹੈ। ਜਦ ਕਿ ਰਾਤ ਕੋਈ ਡਾਕਟਰ ਨਹੀਂ ਸੀਗਾ, ਡਾਕਟਰ ਮਨਮੋਹਨ ਸਿੰਘ ਜੀ ਕਹਿ ਰਹੇ ਸੀਗੇ ਜੀ, ਜਦ ਕਿ ਉਹ ਵੀ ਕੰਪਾਊਂਡਰ ਹੈ। ਜਦ ਚੌਵੀ ਘੰਟੇ ਦਾ ਹਸਪੀਟਲ ਹੈਗਾ ਤਾਂ ਉਹਦੇ ਵਿੱਚ ਡਾਕਟਰ ਨਾ ਹੋਵੇ, ਜੇ ਤੁਹਾਡੇ ਕੋਲ ਨਹੀਂ ਫੈਸਿਲਿਟੀ ਹੈਗੀ ਤੁਸੀਂ ਦੂਸਰੇ ਪਾਸੇ ਭੇਜ ਦਿਓ, ਲੇਕਿਨ ਇਹਨਾਂ ਨੇ ਸਾਨੂੰ ਕਿੱਥੇ ਵੀ ਨਹੀਂ ਭੇਜਿਆ। ਜਾਂ ਰਾਤ ਨੂੰ ਬੱਚਾ ਮਰਿਆ ਤੇ ਹੁਣ ਤੱਕ ਤੁਹਾਡੇ ਸਾਹਮਣੇ ਹੀ ਹੈ ਸਭ ਕੁਝ ਜੋ ਹੋ ਰਿਹਾ।
ਕੀ ਮੰਗ ਕੀ ਕਰਦੇ
ਹੁਣ ਬਾਰਾਂ ਇੱਕ ਡੇਢ ਵਜੇ ਤੱਕ ਮੰਗ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਡਾਕਟਰ ਹਸਪੀਟਲ ਦੇ ਕਾਰਵਾਈ ਹੋਣੀ ਚਾਹੀਦੀ।
ਹਸਪੀਟਲ ਤੇ? ਤੇ ਫਿਰ ਉਹ ਪੁਲਿਸ ਕਹਿੰਦੀ ਹੈ ਕਿ ਪੋਸਟਮਾਰਟਮ ਕਰਵਾਉਣਾ ਪਏਗਾ ਤੇ ਕਾਰਵਾਈ ਹੋਏਗੀ ਵੀ ਤਦ ਜੇਕਰ ਪੋਸਟਮਾਰਟਮ ਹੋਏਗਾ।
ਉਹ ਕੋਈ ਗੱਲ ਨਹੀਂ ਜੀ, ਅਸੀਂ ਕਰਵਾ ਦਿੰਦੇ ਹਾਂ, ਕੰਪਲੀਟ ਕਰਵਾਉਣਾ ਚਾਹੁੰਦੇ ਹਾਂ ਜੀ,
ਤੁਸੀਂ ਮਤਲਬ ਕੰਪਲੇਂਟ ਕਰਵਾਉਣਾ ਚਾਹੁੰਦੇ ਹੋ? ਕਿਹੜੇ ਥਾਣੇ 'ਚ ਕੰਪਲੇਂਟ ਕਰਾਈਏ ਕਿਤੇ?
ਹੁਣ ਜਾਵਾਂਗੇ ਜੀ।
ਕਰਵਾਉਣੀ ਹੈ ਜੀ ਮਾਡਲ ਟਾਊਨ।
ਇਹਦਾ ਪਹਿਲੇ ਇਹਨਾਂ ਇਹਨਾਂ ਮੁਲਾਜ਼ਮਾਂ ਨੂੰ ਪਹਿਲੇ ਹੀ ਬੁਲਾ ਲਿਆ ਇਹਨਾਂ।
ਹਾਂਜੀ ਹਾਂਜੀ, ਜਾਣਾ ਜੀ।
ਮੈਂ ਏਐਸਆਈ ਪਵਨ ਕੁਮਾਰ, ਚੌਂਕੀ ਮਾਡਲ ਟਾਊਨ ਪਟਿਆਲਾ ਲੱਗਿਆ। ਅੱਜ ਸਾਨੂੰ ਇਤਲਾਹ ਮਿਲੀ ਹੈ ਵੀ ਇੱਥੇ ਵਰਧਮਾਨ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ। ਮੁੰਸ਼ੀ ਦਾ ਮੈਨੂੰ ਫੋਨ ਆਇਆ ਤੇ ਮੈਂ ਇੱਥੇ ਤੁਰੰਤ ਆਇਆ ਤਾਂ ਇੱਥੇ ਲੋਕਾਂ ਦਾ ਬਹੁਤ ਇਕੱਠ ਸੀ, ਜਿਨ੍ਹਾਂ ਦਾ ਬੱਚਾ ਮਰਿਆ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਸੀ। ਮੈਂ ਉਹਨਾਂ ਨੂੰ ਦੱਸਿਆ ਵੀ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਕਾਰਵਾਈ ਕਰ ਦਿੰਦੇ ਹਾਂ, ਸਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ, ਉਹਦੇ ਲਈ ਸਾਨੂੰ ਬੋਡੀ ਨੂੰ ਰਜਿੰਦਰਾ ਲੈ ਕੇ ਜਾਣਾ ਪੈਣਾ ਜਿੱਥੇ ਪੋਸਟਮਾਰਟਮ ਹੋ ਸਕੇ। ਪਰ ਇਹ ਕਹਿੰਦੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਬੱਚੇ ਦਾ, ਪਹਿਲਾਂ ਅਸੀਂ ਡਾਕਟਰ ਨਾਲ ਗੱਲਬਾਤ ਕਰਨੀ ਹੈ। ਤੇ ਸਾਨੂੰ ਮਤਲਬ ਬੱਚਾ ਮਰਿਆ, ਸਾਨੂੰ ਦੁੱਖ ਸਾਨੂੰ ਵੀ ਹੈ ਬੱਚੇ ਦਾ ਮਰਨ ਦਾ। ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ ਹੈ, ਤੁਸੀਂ ਆਪਣੇ ਆਪ ਕਿਵੇਂ ਆ ਗਏ ਉਰੇ, ਤੁਸੀਂ ਕਿਵੇਂ ਆਏ ਹੋ ਉਰੇ?
ਹਾਂ, ਇਹ ਇਲਜ਼ਾਮ ਲਗਾ ਰਹੇ
ਜਦੋਂ ਹੁਣ ਕਿ ਸ਼ਹਿਰ 'ਚ ਕਿਤੇ ਵੀ ਕੋਈ ਰੌਲਾ ਪੈ ਜਾਂਦਾ ਹੈ, ਕਿਤੇ ਇਕੱਠ ਹੋ ਗਿਆ, ਤਾਂ ਸਾਨੂੰ ਤਾਂ ਇਤਲਾਹ ਮਿਲੇ ਜਾਂਦੀ ਹੈ, ਕੋਈ ਨਾ ਕੋਈ ਫੋਨ ਕਰ ਦਿੰਦਾ ਕੰਟਰੋਲ ਰੂਮ ਤੇ, ਸਾਨੂੰ ਆਉਣਾ ਪੈਂਦਾ।
ਨਹੀਂ, ਉਹ ਕਹਿੰਦੇ ਵੀ ਸ਼- ਉਹਨਾਂ ਨੂੰ ਇਹ ਸ਼ੱਕ ਹੈ ਵੀ ਤੁਹਾਨੂੰ ਡਾਕਟਰ ਨੇ ਬੁਲਾਇਆ ਤੇ ਤੁਸੀਂ ਹਸਪਤਾਲ ਕਦੋਂ ਆਏ? ਸਮਝੌਤਾ ਕਰਨ
ਦੇਖੋ, ਅਸੀਂ ਕੋਈ ਸਮਝੌਤਾ ਕਰਾਉਣ ਨਹੀਂ ਆਏ। ਅਸੀਂ ਤਾਂ ਮੈਂ ਇਹਨਾਂ ਨੂੰ ਕਿਹਾ ਜਿਵੇਂ ਤੁਸੀਂ ਸਾਨੂੰ ਬਿਆਨ ਲਿਖਾਓਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਦਿੰਦੇ ਹਾਂ। ਡਾਕਟਰ ਦੇ ਖਿਲਾਫ ਲਿਖਾਓਗੇ, ਅਸੀਂ ਡਾਕਟਰ ਦੇ ਖਿਲਾਫ ਬਿਆਨ ਲਿਖਾਂਗੇ ਤੁਹਾਡਾ। ਪਰ ਇਹ
ਜਿਵੇਂ ਤੁਸੀਂ ਕਹਿ ਰਹੇ ਹੋ ਕੰਟਰੋਲ ਰੂਮ ਤੋਂ ਫੋਨ ਆਇਆ, ਕਿਹਨੇ ਕੀਤਾ ਫੋਨ ਜੀ, ਕਿਵੇਂ ਤੁਹਾਨੂੰ ਜਾਂ ਮੁਨਸ਼ੀ ਦਾ ਫੋਨ ਆਇਆ?
ਸਾਨੂੰ ਮੁਨਸ਼ੀ ਦਾ ਫੋਨ ਆਇਆ ਮੈਨੂੰ ਵੀ ਉੱਥੇ ਵਰਧਮਾਨ ਹਸਪਤਾਲ 'ਚ ਇੱਕ ਬੱਚੇ ਦੀ ਮੌਤ ਹੋ ਗਈ ਹੈ, ਵੀ ਉੱਥੇ ਪਹੁੰਚੋ। ਮੈਂ ਆ ਗਿਆ। ਮੈਂ ਆ ਕੇ ਇਹਨਾਂ ਨੂੰ ਕਿਹਾ, ਮੈਂ ਕਿਹਾ ਜੋ ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਹੋ ਦੱਸੋ, ਉਹਦੇ ਲਈ ਉਹਦੇ ਲਈ ਸਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ।
ਡਾਕਟਰ ਹਸਪਤਾਲ ਦੇ ਵਿੱਚ ਹੈਗੇ?
ਉਹ ਡਾਕਟਰ ਸਾਹਿਬ ਹਾਲੇ ਮੈਨੂੰ ਮਿਲੇ ਨਹੀਂ ਜਿਨ੍ਹਾਂ ਨੇ ਟ੍ਰੀਟਮੈਂਟ ਕੀਤਾ ਸੀ। ਉਹ ਉੱਪਰ ਕਹਿੰਦੇ ਕੋਈ ਬੱਚੇ ਬਿਮਾਰ ਆ, ਉਹਦੇ 'ਚ ਬਿਜ਼ੀ ਆ ਥੋੜਾ ਜਿਹਾ, ਉਹ ਆਉਂਦੇ ਆ, ਉਹਨਾਂ ਤੋਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾ ਗੱਲਬਾਤ ਕਰਾ ਦਿੰਦੇ ਆ।
ਡਾਕਟਰ ਸ਼ਿਵ ਕੁਮਾਰ ਜਿੰਦਲ ਹੈ, ਮੈਂ ਬੱਚਿਆਂ ਦਾ ਡਾਕਟਰ।
ਅੱਛਾ ਡਾਕਟਰ ਸਾਹਿਬ, ਇਹ ਤੁਹਾਡੇ ਹਸਪਤਾਲ ਦੇ ਵਿੱਚ ਰਾਤ ਨੂੰ ਪੇਸ਼ੈਂਟ ਆਇਆ ਸੀ, ਡੇਢ ਸਾਲ ਦਾ ਬੱਚਾ, ਉਹਦੀ ਸਵੇਰੇ ਮੌਤ ਹੋ ਜਾਂਦੀ ਹੈ। ਉਹਦੇ ਪਰਿਵਾਰ ਵਾਲੇ ਕਹਿੰਦੇ ਗਲਤ ਟ੍ਰੀਟਮੈਂਟ ਕਰਨ ਉਹਦੀ ਮੌਤ ਹੋਈ ਹੈ, ਕੀ ਕਹੋ?
ਦੇਖੋ, ਗਲਤ ਟ੍ਰੀਟਮੈਂਟ ਕੁਛ ਨਹੀਂ ਹੋਇਆ। ਬੱਚਾ ਜਦੋਂ ਘਰੇ ਸੀਗਾ, ਉਹਨੂੰ ਬੁਖਾਰ ਦੇ ਕਾਰਨ ਅ, ਦੌਰੇ ਪਏ। ਅਸੀਂ ਦੌਰਿਆਂ ਦੇ ਵਿੱਚੋਂ ਸਾਡੇ ਕੋਲ ਬੱਚਾ ਆਇਆ ਸੀਗਾ ਤੇ ਅਸੀਂ ਉਹਨੂੰ ਦੌਰੇ ਦੇ ਰੋਕਣ ਦੀ ਉਹਨੂੰ ਜੋ ਦਵਾਈ ਹੈ ਉਹ ਦਿੱਤੀ ਗਈ। ਜੋ ਬੱਚੇ ਨੂੰ ਬੁਖਾਰ ਸੀਗਾ, ਉਹਦੇ ਵਾਸਤੇ ਜੋ ਉਹਦਾ ਟ੍ਰੀਟਮੈਂਟ ਬਣਦਾ ਸੀ ਉਹ ਉਹਨੂੰ ਦਿੱਤਾ ਗਿਆ। ਇੱਕ ਵਾਰੀ ਉਹਦੇ ਅ, ਦੌਰੇ ਕੰਟਰੋਲ 'ਚ ਹੋਏ, ਲੇਕਿਨ ਉਹ ਦੌਰੇ ਚੱਲਦੇ ਰਹੇ ਤੇ ਉਸ ਤੋਂ ਬਾਅਦ ਬੱਚੇ ਨੂੰ ਇੰਨੇ ਜ਼ਿਆਦਾ ਕੰਟਰੋਲ ਹੋਏ ਕਿ ਉਹ- ਉਹਨੂੰ ਸਾਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਤੇ ਉਸ ਤੋਂ ਬਾਅਦ ਉਹਦੇ ਦੌਰੇ ਹਾਲੇ ਵੀ ਨਹੀਂ ਸੀ ਕੰਟਰੋਲ, ਜਿਹਦੇ ਕਾਰਨ ਇਹ ਸਟੇਟਸ ਐਪੀਲੈਪਟਿਕਸ ਜਿਹੜੀ ਅਸੀਂ ਕਹਿੰਦੇ ਹਾਂ, ਜਿਹਦੇ 'ਚ ਲਗਾਤਾਰ ਦੌਰੇ ਪੈਣੇ ਹੁੰਦੇ ਆ, ਉਹਦੇ ਵਿੱਚੋਂ ਬੱਚਾ ਚਲਾ ਗਿਆ ਤੇ ਉਸ ਦੇ ਦੌਰਾਨ ਇਹਦਾ ਇਹ ਅ, ਬੱਚੇ ਦੀ
ਤੁਸੀਂ ਕੋਈ ਇੰਜੈਕਸ਼ਨ ਲਾਇਆ ਸੀ ਜੀ?
ਬੱਚੇ ਨੂੰ ਜੋ ਟ੍ਰੀਟਮੈਂਟ ਹੈਗਾ ਉਹਦੇ ਤਾਂ ਟ੍ਰੀ- ਆਪਾਂ ਦੇਣਾ ਹੀ ਹੈ ਜੀ।
ਕਹਿੰਦੇ ਇੰਜੈਕਸ਼ਨ ਤੋਂ ਪਹਿਲਾਂ ਬੱਚਾ ਠੀਕ ਸੀ, ਇੰਜੈਕਸ਼ਨ ਤੋਂ ਬਾਅਦ ਉਹਦੀ ਸਿਹਤ ਖਰਾਬ ਹੋਈ।
ਨਹੀਂ, ਦੇਖੋ, ਹੁਣ ਜਦੋਂ ਬੱਚਾ ਆਇਆ, ਦੌਰੇ ਤੇ ਦਵਾਈ ਦਿੱਤੀ ਹੈਗੀ ਹੈ, ਠੀਕ ਹੈ। ਹੁਣ ਜਿਹੜੀ ਦਿਮਾਗ ਦੇ ਵਿੱਚ ਸਵੈਲਿੰਗ ਹੋ ਗਈ ਜਾਂ ਦਿਮਾਗ ਦੇ ਵਿੱਚ ਜਿਹੜੇ ਦੌਰੇ ਸ਼ੁਰੂ ਹੋ ਗਏ, ਉਹ ਹੁਣ ਆਪਾਂ ਉਹਦਾ ਟ੍ਰੀਟਮੈਂਟ ਦੇਵਾਂਗੇ। ਹੁਣ ਉਹ ਉਹ ਜੋ ਟ੍ਰੀਟਮੈਂਟ ਦੌਰੇ ਨਹੀਂ ਰੁਕ ਰਹੇ ਹੈਗੇ, ਆਪਾਂ ਕਹਾਂਗੇ ਕਿ ਉਹ ਉਹਦੇ ਕਰਕੇ ਦੌਰੇ ਚੱਲੀ ਜਾਂਦੇ, ਉਹ ਤਾਂ ਜੋ ਵੀ ਕੁਝ ਕਹਿ ਸਕਦੇ ਹਾਂ ਆਪਾਂ, ਪਰ ਜੋ ਤਾਂ ਬਣਦਾ
ਉਹ ਕਹਿੰਦੇ ਪਹਿਲਾਂ ਕੋਈ ਕੰਪਾਊਂਡਰ ਕੋਈ ਕੰਪਾਊਂਡਰ ਨੇ ਪਹਿਲਾਂ ਇਲਾਜ ਕੀਤਾ, ਬਾਅਦ ਦੇ ਵਿੱਚ ਡਾਕਟਰ ਆਏ।
ਕੋਈ ਮਨਮੋਹਨ ਸਿੰਘ ਕੰਪਾਊਂਡਰ ਹੋਣਗੇ, ਰਾਤ ਨੂੰ ਜੋ ਡਿਊਟੀ ਪ੍ਰੈਜ਼ੈਂਟ ਹੋਣਗੇ, ਕੋਈ ਸੀਨੀਅਰ ਡਾਕਟਰ ਨਹੀਂ ਸੀ। ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੀਟਮੈਂਟ ਕੀਤਾ। ਜਦ ਅਸੀਂ ਗੱਲ ਕੀਤੀ, ਉਹ ਮੰਨੇ ਕਿ ਸਾਡੀ ਅਣਗਹਿਲੀ। ਉਹ ਵੀਡੀਓ ਵੀ ਦੇ ਰਿਹਾ ਸਰ।
ਨਹੀਂ ਹੈ, ਅਣਗਹਿਲੀ ਦੀ ਕੋਈ ਗੱਲ ਹੀ ਨਹੀਂ ਹੈਗੀ। ਜੋ ਬਣਦਾ ਟ੍ਰੀਟਮੈਂਟ ਹੈ ਜਦ ਆਪਾਂ ਉਹਨੂੰ ਦੇ ਰਹੇ ਹਾਂ, ਉਹਨਾਂ ਨੇ ਆਪਣੀ ਲਿਖਤੀ ਤੌਰ ਤੇ ਉਹਨੂੰ ਸਾਰਾ ਕੁਝ ਦਿੱਤਾ ਗਿਆ। ਲਿਖਤੀ ਤੌਰ ਤੇ ਜਦੋਂ ਬ- ਬੱਚਾ ਵੈਂਟੀਲੇਟਰ ਤੇ ਸਿੱਕ ਹੋ ਗਿਆ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਰਿਟਨ ਕੰਸੈਂਟ ਆਪਾਂ ਨੂੰ ਦਿੱਤਾ ਹੈਗਾ। ਜਦੋਂ ਆਪਾਂ ਸਾਰੀਆਂ ਗੱਲਾਂ ਅਗਲੇ ਨੂੰ ਦੱਸ ਕੇ ਹੈਗੇ।
ਮਨਮੋਹਨ ਜੀ ਕੌਣ ਨੇ, ਡਾਕਟਰ ਨੇ ਕਿ ਕੰਪਾਊਂਡਰ ਨੇ?
ਹਾਂਜੀ, ਐਮਓ ਲੱਗੇ।
ਮਨਮੋਹਨ ਡਾਕਟਰ ਡਾਕਟਰ, ਠੀਕ ਹੈ। ਉਹ ਇਹ ਕਹਿੰਦੇ ਆ ਨਾ ਕਿ ਉਹ ਕੰਪਾਊਂਡਰ ਆ, ਸ਼ਾਇਦ ਉਹਨਾਂ ਨੇ ਦਵਾਈ ਗਲਤ ਦਿੱਤੀ ਹੈ।
ਸਰ, ਜੇਕਰ ਡੈਥ ਹੋ ਗਈ ਸੀ, ਫਿਰ ਅਹ, ਜਿਹੜੇ ਪੇਰੈਂਟਸ ਆ, ਉਹਨਾਂ ਨਾਲ ਸੈਟਲਮੈਂਟ ਕਿਉਂ ਕਰਨੀ ਪਈ ਜੀ? ਸੈਟਲਮੈਂਟ ਕਰ ਲਓ ਸਮਝੌਤਾ।
ਸਮਝੌਤੇ ਦੀ ਗੱਲ ਕਿਉਂ ਕਰਨੀ ਪਈ ਕਿ ਤੁਸੀਂ ਸਾਡੇ ਨਾਲ ਸੈਟਲ ਕਰ ਲਓ ਬੈਠ ਕੇ?
ਸਰ, ਉਹ ਤੁਹਾਡੀ ਵੀਡੀਓ ਹੈ, ਖੁਦ ਹੀ ਬੋਲਦੇ ਹੋਏ ਕਿ ਸੈਟਲਮੈਂਟ ਕਰ ਲਓ ਬੈਠ ਕੇ ਤੁਸੀਂ।
ਸੈਟਲਮੈਂਟ ਦਾ ਮਤਲਬ ਬਹੁਤ ਹੁੰਦੇ ਨੇ ਵੀ ਬੈਠੋ, ਅਸੀਂ ਉਹਨੂੰ ਸਮਝਾਉਂਦੇ ਹਾਂ ਗੱਲ ਹੋਈ ਕੀ ਹੈਗੀ ਹੈ।
ਕੀ ਹੁੰਦਾ ਦੱਸ ਤੁਹਾਡੀ ਲੈਂਗੁਏਜ ਸਰ, ਤੁਹਾਡੀ ਲੈਂਗੁਏਜ ਕੀ ਹੈ?
ਅਸੀਂ ਵੀ ਉਸ ਨੂੰ ਗੱਲ ਸਮਝਾਉਣਾ ਚਾਹੁੰਦੇ ਸੀ ਕੀ ਹੈ। ਕਈ ਵਾਰ ਉਹ ਜਦੋਂ ਵੀ ਕਿਸੇ ਦੀ ਡੈਥ ਹੁੰਦੀ ਹੈਗੀ ਹੈ, ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਗੁੱਸਾ, ਰੋਸ਼ ਪੈਦਾ ਹੁੰਦਾ ਹੈਗਾ, ਤਾਂ ਉਸ ਨੂੰ ਸ਼ਾਂਤ ਕਰਨਾ ਉਹ ਸੈਟਲਮੈਂਟ
ਇਹ ਕਿਸ ਚੀਜ਼ ਦੀ ਸੈਟਲਮੈਂਟ ਦੀ?
ਵੀ ਉਹਨਾਂ ਦਾ ਗੁੱਸਾ ਸ਼ਾਂਤ, ਉਹਨਾਂ ਨੂੰ ਕੀ ਇੱਥੇ ਪ੍ਰੋਬਲਮਸ ਹੈਗੀਆਂ, ਕੀ ਉਹ ਟ੍ਰੀਟਮੈਂਟ ਹੋਇਆ, ਕੀ ਨਹੀਂ ਹੋਇਆ। ਉਹਦੇ ਪਾਪਾ ਦੇ ਉਹਨਾਂ ਤੋਂ ਰਿਟਨ ਕੰਸੈਂਟ ਲਿੱਤਾ ਹੋਇਆ ਸੀ। ਰਿਟਨ ਕੰਸੈਂਟ ਜੇ ਉਹਨਾਂ ਨੇ ਦਿੱਤਾ ਤਾਂ ਇਸੇ ਕਰਕੇ ਦਿੱਤਾ ਜੇ ਉਹਨਾਂ ਨੂੰ ਆਪਾਂ ਨੇ ਗੱਲ ਸਾਰੀ ਐਕਸਪਲੇਨ ਕੀਤੀ ਹੋਈ ਹੈ।
ਤੁਹਾਨੂੰ ਕੀ ਲੱਗਦਾ ਜੀ, ਬੱਚੇ ਦੀ ਮੌਤ ਦਾ ਕਾਰਨ ਕੀ ਹੋ ਸਕਦਾ?
ਰਣਜੀਤ
ਦੇਖੋ, ਬੱਚੇ ਦੀ ਮੌਤ ਦੇ ਕਾਰਨ ਕਈ ਹੋ ਸਕਦੇ ਆ। ਅਸੀਂ ਤਾਂ ਆਪ ਕਹਿ ਰਹੇ ਹਾਂ ਕਿ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇ ਤੇ ਆਪਾਂ ਨੂੰ ਐਕਚੁਅਲ ਬਿਮਾਰੀ ਦਾ ਕਾਰਨ ਸਾਹਮਣੇ ਪਤਾ।
ਸਰ, ਕਦੋਂ ਹੋਈ ਬੱਚੇ ਦੀ ਮੌਤ? ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਬੱਚੇ ਦੀ ਡੈਥ ਹੋਈ?
ਉਹ ਤਾਂ ਜਿਵੇਂ ਚੱਲਦਾ ਜਾ ਰਿਹਾ, ਸਾਰਾ ਕੁਝ ਦੱਸਿਆ ਜਾ ਰਿਹਾ।
ਕਿੰਨੇ ਵਜੇ
ਟਾਈਮਿੰਗ ਤਾਂ ਕੁਝ ਹੋਏਗੀ ਸਰ, ਬੱਚੇ ਦੀ ਮੌਤ ਕਿ- ਕਿੰਨੇ ਵਜੇ ਹੋਈ ਹੈ?
ਅਰਾਊਂਡ ਪੌਣੇ ਕੁ ਦਸ ਵਜੇ ਐਗਜ਼ੈਕਟ ਟਾਈਮ ਹੈ, ਟਾਈਮ ਉਹਦਾ।
ਸਵੇਰੇ ਮਤਲਬ ਨੀਅਰ ਅਬਾਊਟ।
ਤੁਹਾਡਾ ਕਹਿਣ ਦਾ ਭਾਵ ਹੈ ਵੀ ਇਲਾਜ ਠੀਕ ਹੋਇਆ ਸੀਗਾ, ਬੱਚੇ ਦੀ ਮੌਤ ਜਿਹੜੀ ਹੈ ਉਹ ਬਿਮਾਰ ਹੋਣ ਕਰਕੇ ਹੋਈ।
ਉਸ ਤੋਂ ਬਾਅਦ ਨੈਚੁਰਲ ਡੈਥ।
ਸਰ, ਜਦੋਂ ਜਦੋਂ ਬੱਚੇ ਨੂੰ ਫਿੱਟ ਪੈ ਰਹੇ ਸੀ ਜਾਂ ਤੁਸੀਂ ਕਹਿ ਰਹੇ ਸੀ ਕਿ ਮੈਡੀਸਿਨ ਦੇ ਰਹੇ ਸੀਗੇ, ਤੁਹਾਨੂੰ ਟ੍ਰੀਟਮੈਂਟ ਦੇ ਦੌਰਾਨ ਲੱਗਿਆ ਕਿ ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਿਹਾ ਹੈਗਾ, ਤੁਹਾਨੂੰ ਕੁਛ ਇਸ ਤਰ੍ਹਾਂ ਹੋਈ ਜਾਂ ਤੁਹਾਨੂੰ ਅੱਗੇ ਉਹਨਾਂ ਨੂੰ ਰੈਫਰ ਕਰਨਾ ਚਾਹੀਦਾ?
ਹਾਂਜੀ, ਜਿਹੜੇ ਘਰੇ ਤੋਂ ਪਹਿਲੇ ਦੌਰੇ ਚੱਲਦੇ ਆ। ਦੌਰੇ ਉਹਦੇ ਲਗਾਤਾਰ ਚੱਲਦੇ ਆ। ਆਪਾਂ ਨੇ ਉਸ ਤੋਂ ਬਾਅਦ ਬੱਚੇ ਨੂੰ ਜੋ ਟ੍ਰੀਟਮੈਂਟ ਦਿੰਦਾ ਵੀ ਵੈਂਟੀਲੇਟਰ ਤੇ ਪਾ ਦਿਓ, ਅਗਲੀ ਚੀਜ਼ ਹੁੰਦੀ ਹੈ, ਉਹ ਅਸੀਂ ਸਾਰਾ ਕੁਝ ਕੀਤਾ ਹੈ। ਬਟ ਉਸ ਤੋਂ ਬਾਅਦ ਵੀ ਜੋ ਇਹ ਪਾਣਾ ਹੋਇਆ ਵੀ ਨਹੀਂ ਉਹਨੂੰ ਦਵਾਈ ਆਪਾਂ ਨੇ ਚੱਲੀ, ਤਾਂ ਉਹਦਾ ਆਪਾਂ ਕੀ ਕਰ ਸਕਦੇ ਹੈਗੇ? ਆਪਾਂ ਆਪਣੇ ਵੱਲੋਂ ਤਾਂ
ਇੱਕ ਉਹਨਾਂ ਦਾ ਆਰੋਪ ਇਹ ਵੀ ਹੈ ਕਿ ਜਿਹੜੀ ਉਹਦੀ ਲੜਕੀ ਬੱਚੇ ਦੀ ਮਾਂ ਸੀ, ਉਸ ਨਾਲ ਡਾਕਟਰ ਨੇ ਮਿਸਬਿਹੇਵ ਕੀਤਾ।
ਦੇਖੋ ਮਿਸਬਿਹੇਵ ਤਾਂ
ਜੋ ਠੰਡ ਦੀ ਕੋਈ ਗੱਲ ਕਰਦੇ ਸੀ, ਉਹ ਕਹਿੰਦੇ ਵੀ ਤੈਨੂੰ ਜ਼ਿਆਦਾ
ਤੁਹਾਡੇ ਹਸਬੈਂਡ ਨਾਲ ਵੀ ਗੱਲ ਕੀਤੀ, ਇਹਨਾਂ ਨੂੰ ਬਾਹਰ ਕੱਢੋ।
ਦੇਖੋ ਬਾਰ-ਬਾਰ ਨਹੀਂ, ਦੇਖੋ, ਆਈਸੀਯੂ ਵਿੱਚ ਜਦੋਂ ਬੱਚਾ ਹੁੰਦਾ, ਆਪਾਂ ਆਈਸੀਯੂ ਦੇ ਵਿੱਚ ਜਿਹੜੀ ਐਂਟਰੀ ਔਰ ਰਿਸਟ੍ਰਿਕਟਡ ਰੱਖੀ ਜਾਂਦੀ, ਠੀਕ ਹੈ ਨਾ ਜੀ? ਤਾਂ ਆਪਾਂ ਉੱਥੇ ਕਹਾਂਗੇ ਵੀ ਤੁਸੀਂ ਬਾਹਰ ਬੈਠੋ ਜੀ। ਇਹ ਤਾਂ ਸਾਰੇ ਹਸਪੀਟਲ ਦਾ ਇੱਕ ਪ੍ਰੋਟੋਕੋਲ ਆਈਸੀਯੂ ਦਾ।
ਨਹੀਂ, ਉਹਨਾਂ ਨੇ ਠੰਡ ਦੇ ਲੱਗ ਗਿਆ ਸੀ ਬੱਚਿਆਂ ਦੇ, ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਠੰਡ ਲੱਗ ਰਹੀ ਹੈ, ਉਹਨਾਂ ਨੇ ਕਿਹਾ ਨਹੀਂ, ਤੁਹਾਨੂੰ ਠੰਡ ਲੱਗ ਰਹੀ ਹੈ।
ਉਹ ਕੰਮ ਜਦੋਂ ਬੱਚ
ਅਬਿਊਜ਼ ਲੈਂਗੁਏਜ
ਇੱਕ ਅਬਿਊਜ਼ ਲੈਂਗੁਏਜ ਜਿਹੜੇ ਸ਼ਬਦ ਨੇ।
ਦੇਖੋ, ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਜੇ ਕਿਸੇ ਨੇ ਕੁਝ ਕਿਹਾ ਹੋਵੇ ਜਾਂ ਮੈਂ ਚੈੱਕ ਕਰ
ਸਰ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਤੁਸੀਂ ਹਸਪੀਟਲ ਤੁਸੀਂ ਚਲਾ ਰਹੇ ਹੋ।
ਨਹੀਂ, ਮੈਨੂੰ ਪਤਾ ਹੀ ਨਹੀਂ, ਨਹੀਂ ਪਤਾ ਹੀ ਨਹੀਂ ਮੈਨੂੰ ਵੀ ਇਹ ਗੱਲ ਹੋਈ ਵੀ ਹੈ ਜਾਂ ਨਹੀਂ ਹੋਈ। ਦੇਖੋ ਵੀ ਇਹ ਇੱਕ ਇਲਜ਼ਾਮ ਆਰੋਪ ਹੈ ਜਾਂ ਸੱਚੀ ਹੋਈ ਹੈ ਗੱਲ, ਤਾਂ ਮੈਨੂੰ ਪਹਿਲਾਂ ਥੋੜ੍ਹਾ ਕਨਫਰਮ ਆਪਣੇ ਸਟਾਫ ਤੋਂ ਵੀ ਕਰਨਾ ਚਾਹੀਦਾ।
ਸਰ, ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ?
ਕਿਸ ਚੀਜ਼?
ਹਸਪੀਟਲ ਦੇ ਆਇਆ ਤੁਸੀਂ ਉਹ ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ ਜਿੱਦਾਂ ਇਹ ਬਲੇਮ ਲਾ ਰਹੇ ਨੇ?
ਹਾਂਜੀ, ਕਿਸ ਚੀਜ਼ ਬਾਰੇ ਬਲੇਮ? ਅਸੀਂ ਤਾਂ ਕਹਿ ਰਹੀ ਇਸ ਤਰ੍ਹਾਂ ਸਾਰਾ ਟ੍ਰੀਟਮੈਂਟ ਦੇ ਰਹੇ ਹਾਂ, ਅਸੀਂ ਤਾਂ ਕਹਿ ਹੀ ਨਹੀਂ ਰਹੇ।
ਸਰ, ਇੱਕ ਬੰਦਾ ਪ੍ਰਾਈਵੇਟ
ਬੱਚੇ ਨੂੰ ਜੋ ਟ੍ਰੀਟਮੈਂਟ ਦੀ ਇੱਕ ਵਾਰੀ ਲੋੜ ਹੁੰਦੀ ਹੈ, ਵੈਂਟੀਲੇਟਰ ਦੀ ਆਮ ਤੌਰ ਤੇ ਪ੍ਰੋਬਲਮ ਆਉਂਦੀ ਹੈ, ਅਸੀਂ ਉਹ ਚੀਜ਼ ਫੈਸਿਲਿਟੀ ਉਹਨੂੰ ਦਿੱਤੀ ਹੈ, ਉਹ ਫੈਸਿਲਿਟੀ ਉਹਨਾਂ ਨੂੰ ਦਿੱਤੀ ਹੈ।
ਇਸੇ ਕਰਕੇ ਆਪਾਂ ਬੈਠ
ਪੇਰੈਂਟਸ ਨੂੰ ਵੀ ਪਤਾ ਹੈ ਵੀ ਬੱਚਾ ਵੈਂਟੀਲੇਟਰ ਤੇ ਗਿਆ ਹੈਗਾ। ਤਾਂ ਮੇਨ ਜਿਹੜੀ ਗੱਲ ਹੈ ਕਿ ਉਹ ਹੁਣ ਇੰਟਰਨਲ ਜਿਹੜੇ ਬੱਚੇ ਦੇ ਸੀਜ਼ਰਸ ਨੇ, ਦਵਾਈਆਂ ਤੋਂ ਬਾਅਦ ਵੀ ਜੇ ਨਹੀਂ ਰੁਕ ਰਹੇ ਤਾਂ ਆਪਾਂ ਦਵਾਈਆਂ ਵਧਾਈ ਜਾ ਰਹੇ ਸੀ।
ਕਾਰਨ ਕੀ ਹੋਇਆ ਲੱਗ ਰਿਹਾ ਤੁਹਾਨੂੰ, ਕਿਉਂ ਡੈਥ ਕਿਉਂ ਹੋਈ? ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂਕਿ ਤੁਸੀਂ ਰੋਜ਼ ਰੋਜ਼ ਪੇਸ਼ੈਂਟਸ ਨਾਲ ਟੱਚਮੈਂਟ
ਡੈਥ ਦੇਖੋ, ਜੋ ਵੈਕਸੀਨ ਹੈਗੀ ਹੈ, ਇਹ ਇਹ ਵੀ ਅੱਗੇ ਦਿਮਾਗ ਦੇ ਵਿੱਚ ਚੱਲ ਕੇ ਇਨਕੈਫਲਾਈਟਿਸ ਕਰ ਸਕਦੀ ਹੈਗੀ ਹੈ ਤੇ ਉਹਦੇ ਕਰ ਤੇ ਅਸੀਂ ਉਹਨਾਂ ਤੋਂ ਪੁੱਛਿਆ ਸੀ, ਬਟ ਅਸੀਂ ਉਮੀਦ ਕਰ ਰਹੇ ਵੀ ਡੇਢ ਸਾਲ ਤੇ ਡੀਪੀਟੀ ਦੀ ਵੈਕਸੀਨ ਲੱਗਦੀ ਹੈਗੀ ਹੈ।
ਜਿਹੜੀ ਵੈਕਸੀਨ ਲਵਾਈ ਸੀ ਬੱਚੇ ਨੇ? ਜਿਹੜੀ ਰੈਗੂਲਰ ਲੱਗੀ।
ਹਾਂ, ਰੈਗੂਲਰ ਸਰਕਾਰੀ ਵੈਕਸੀਨ ਲੱਗਦੀ ਹੈ। ਉੱਥੋਂ ਇਹਨਾਂ ਨੇ ਕੱਲ੍ਹ ਵੈਕਸੀਨ ਲਗਵਾਈ ਸੀ। ਵੈਕਸੀਨ ਦੀ ਇੱਕ ਕੰਪਲਿਕੇਸ਼ਨ ਹੈਗੀ ਹੈ ਕਿ ਉਹਦੇ ਵਿੱਚ ਇਹ ਬੱਚੇ ਦੇ ਬ੍ਰੇਨ ਤੇ ਇਫੈਕਟ ਕਰ ਸਕਦੀ ਹੈ।
ਕਿੰਨੇ ਪਰਸੈਂਟ ਚਾਂਸਸ ਆ ਸਰ ਉਹ ਵੈਕਸੀਨ ਲਗਾਉਣ ਤੋਂ ਬਾਅਦ ਕਿ ਉਹ ਪੇਸ਼ੈਂਟ ਠੀਕ ਹੋ ਜਾਂਦਾ ਬੱਚਾ ਜਾਂ ਨਹੀਂ?
ਇਹ ਕਿੰਨੇ ਪਰਸੈਂਟ ਚਾਂਸ ਵੀ ਉਹਨੂੰ ਕੰਪਲਿਕੇਸ਼ਨ ਆਵੇ ਜਾਂ ਟ੍ਰੀਟਮੈਂਟ ਠੀਕ ਹੋਣ ਦੇ ਪੁੱਛਣਾ? ਠੀਕ ਤਾਂ ਦੇਖੋ ਆਮ ਤਾਂ ਆਪਣੇ ਸਾਰੇ ਇੰਡੀਆ 'ਚ ਲੱਗਦੀ ਹੈ ਕਿ ਸਾਰੇ ਠੀਕ ਹੀ ਰਹਿੰਦੇ ਨੇਗੇ। ਜਦੋਂ ਕੰਪਲਿਕੇਸ਼ਨ ਆ ਜਾਂਦੀ ਹੈਗੀ, ਉਹ ਕੰਪਲਿਕੇਸ਼ਨ ਕਿਸ ਲੈਵਲ ਤੇ ਹੁੰਦੀ ਹੈ ਉਸ ਤੇ ਹੈ। ਕਈ ਵਾਰ ਸਿੰਪਲ ਇੱਕ ਸੀਜ਼ਰ ਆ ਕੇ ਰੁਕ ਜਾਂਦਾ ਹੈਗਾ, ਕਈਆਂ ਦੀ ਐਂਡ ਤੱਕ ਇਹ ਕੰਪਲਿਕੇਸ਼ਨ ਚੱਲਦੀਆਂ ਰਹਿੰਦੀਆਂ ਨੇ, ਜਿਵੇਂ ਇਸ ਕੇਸ 'ਚ ਹੋਇਆ।
ਕਾਰਨ ਕਿਤੇ ਨਹੀਂ ਮੰਨਦਾ ਸਰ, ਗਰਮੀ ਕਾਰਨ ਹੈ? ਤੁਸੀਂ ਜਿੱਦਾਂ ਕਹਿ ਰਹੇ ਹੋ ਟ੍ਰੀਟਮੈਂਟ ਦਾ ਗਰਮੀ ਕਾਰਨ, ਵੈਕਸੀਨ ਦੀ ਗੱਲ ਕਰ ਰਹੇ ਹੋ।
ਨਹੀਂ, ਕੱਲੀ ਗਰਮੀ ਨਹੀਂ, ਮੈਂ ਵੈਕਸੀਨ ਵੀ ਕਹਿ ਰਿਹਾ ਕਿ ਵੈਕਸੀਨ ਦੇ ਵਿੱਚ ਜਿਹੜੀ ਇਹ ਕੰਪਲਿਕੇਸ਼ਨ ਹੈ ਉਹਦੇ ਕਰਕੇ ਵੀ ਹੋ ਸਕਦਾ ਹੈਗਾ, ਬਾਕੀ ਹੋ ਸਕਦਾ ਕੋਈ ਬੱਚੇ ਨੂੰ ਕੋਈ ਬੁਖਾਰ ਜਾਂ ਕੋਈ ਹੋਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।